ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕਈ ਦਿਨਾਂ ਤੋਂ ਬਾਅਦ ਮੈਂ ਕਿਹਾ ਚੱਲ ਗੱਲਾਂ ਬਾਤਾਂ ਕਰ ਲਈਏ ਵੀਰਿਆਂ ਨਾਲ। ਮੈਂ ਨਾ ਅੱਜ ਤੋਂ ਤਕਰੀਬਨ ਇਹ ਮੰਨੋ ਵੀ 2011-12 ਦਾ ਇੱਕ ਐਕਸਪੀਰੀਅੰਸ ਦੱਸਦਾ ਤੁਹਾਨੂੰ ਮੈਂ। ਕਹਿੰਦੇ ਵੀ ਕਾਲੀ ਜ਼ਬਾਨ ਇਹ ਲੈ ਬਹਿੰਦੀ ਹੈ, ਜਿਹੜੀ ਕਾਲੀ ਜ਼ਬਾਨ ਹੁੰਦੀ ਹੈ ਇਹ, ਜਾਂ ਕਹਿ ਦਿੰਦੇ ਆ ਵੀ ਆਪਾਂ ਨਿਗਾਹ ਪੱਥਰਾਂ ਨੂੰ ਵੀ ਪਾੜ ਦਿੰਦੀ ਆ। ਉਹਦੇ ਸਿਲਸਿਲੇ ਦੇ ਵਿੱਚ ਹੀ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਅਸੀਂ ਨਾ ਬੇਨੜੇ ਪਿੰਡ ਦੇ ਵਿੱਚ ਕਿਸੇ ਸਾਰੋਂ ਵਾਲੇ ਰੋਡ 'ਤੇ ਨਾ ਅਸੀਂ ਕਿਸੇ ਜ਼ਿਮੀਂਦਾਰ ਭਰਾ ਦੇ ਆਪਣੇ ਦੇ ਫਰਸ਼ ਲਾ ਰਹੇ ਸੀ ਕੋਠੇ ਦਾ। ਕੋਠੇ ਦਾ ਫਰਸ਼ ਲਾ ਰਹੇ, ਠੇਕੇਦਾਰ ਸਾਹਿਬ ਕੋਲੇ ਲੱਗੇ ਹੋਏ ਸੀ। ਅਤੇ ਨਾਲ ਸਾਡੇ ਦੋ, ਨਾਲ ਹੀ ਲੱਡਾ ਪਿੰਡ ਹੈਗਾ, ਲੱਡੇ ਪਿੰਡ ਦੇ ਦੋ ਮਜ਼ਦੂਰ। ਮਜ਼ਦੂਰ ਅਤੇ ਕਣਕ ਪੱਕੀ ਹੋਈ ਜੀ, ਉਹ ਦਿਨਾਂ ਦੇ ਵਿੱਚ ਕਣਕ ਪੱਕੀ ਹੁੰਦੀ ਆ, ਤੁਹਾਨੂੰ ਪਤਾ ਜਦੋਂ ਉਦੋਂ ਮੌਸਮ ਇੱਦਾਂ ਦਾ ਹੁੰਦਾ ਵੀ ਧੁੱਪ ਵੀ ਵਧੀਆ ਹੁੰਦੀ ਹੈ ਅਤੇ ਕਦੇ ਹਵਾ ਦਾ ਬੁੱਲਾ ਜਿਹਾ ਆ ਗਿਆ, ਕਦੇ ਰੁਕ ਗਿਆ, ਬਸ ਇੱਦਾਂ ਦਾ ਮੌਸਮ ਸੀਗਾ। ਅਤੇ ਕਣਕ ਪੱਕੀ ਹੋਈ ਅਤੇ ਉਹ ਜ਼ਿਮੀਂਦਾਰ ਨਾ ਮਿੰਨਤਾਂ ਮੁੰਨਤਾਂ ਕਰਕੇ ਕੰਬਾਈਨ ਵਾਲੇ ਨੂੰ ਲੈ ਕੇ ਆਇਆ। ਮੈਨੂੰ ਲੱਗਦਾ ਹੋਊਗਾ ਉਹਦਾ ਕਿੱਲਾ ਕਿ ਡੇਢ ਕਿੱਲਾ ਵਾਹਣ ਦਾ ਹੋਊਗਾ ਉਹਦਾ ਵਿਚਾਰੇ ਦਾ। ਉਹ ਮਿੰਨਤਾਂ ਮੁੰਨਤਾਂ ਕਰਕੇ ਆਇਆ ਵੀ ਬਾਈ ਜੀ ਮੇਰੀ ਕੰਬਾਈਨ ਨਾਲ ਕਣਕ ਵੱਢ ਦਿਓ ਯਾਰ ਮੇਰੀ, ਵੀ ਮੈਂ ਕਣਕ ਨਿਸਰੀ ਪਈ ਆ, ਵੀ ਹੋਰ ਨਾ ਕਿਰਨ ਲੱਗ ਜਾਣ ਦਾਣੇ, ਮੇਰਾ ਨੁਕਸਾਨ ਹੋ ਜਾਊ। ਚਲੋ ਮਿੰਨਤਾਂ ਮੁੰਨਤਾਂ ਕਰ ਕੁਰ ਕੇ ਕਿਸੇ ਨੂੰ ਕਹਿ ਕੁ ਕੇ, ਹੋਰ ਪਿੰਡ ਦੇ ਲੱਗੇ ਹੋਏ ਸੀ, ਉਹਨਾਂ ਨੂੰ ਕਹਿ ਕੇ ਆਪਣੇ ਕੰਬਾਈਨ ਕੁੱਲ ਮਿਲਾ ਕੇ ਉਹ ਹਟਵਾ ਕੇ ਲਿਆਇਆ। ਹਟਵਾ ਕੇ ਕੰਬਾਈਨ ਲਿਆਇਆ ਅਤੇ ਉਹਨੇ ਰਸਤੇ ਦੇ ਵਿੱਚ ਹੀ ਸੜਕ 'ਤੇ ਖੜ੍ਹਾ ਕੇ ਪਹਿਲਾਂ ਉਹਨੂੰ ਚਾਹ ਪਾਣੀ ਪਿਆ ਤਾ ਕੰਬਾਈਨ ਵਾਲੇ ਨੂੰ ਵੀ ਲਓ ਜੀ ਚਾਹ ਪਾਣੀ ਪੀ ਲਓ ਤੁਸੀਂ ਇਹਨੇ, ਫਿਰ ਦੋ ਗੇੜੇ ਦੇ ਦਿਓ ਤੁਸੀਂ ਅਤੇ ਆਪਣਾ ਚਲੋ ਇੰਨੇ ਟਾਈਮ ਨੂੰ ਕੰਮ, ਪਹਿਲਾਂ ਤੁਸੀਂ ਚਾਹ ਪੀ ਲਓ ਕੰਮ ਕਰਨ ਤੋਂ ਪਹਿਲਾਂ। ਅਤੇ ਇਹ ਸਾਰਾ ਕੁਛ ਅਸੀਂ ਦੇਖ ਰਹੇ ਹਾਂ ਕੋਠੇ ਤੋਂ। ਚਲੋ ਸਾਡਾ ਕੋਈ ਧਿਆਨ ਨਾ ਇੰਨਾ ਬਾਹਲਾ ਉਹਦੇ ਕੰਬਾਈਨ ਵਾਲਿਆਂ ਵੱਲ, ਕਿਉਂਕਿ ਅਸੀਂ ਆਪਦਾ ਇੱਟਾਂ ਲਾਈ ਜਾਂਦੇ ਹਾਂ ਅਤੇ ਮੇਰੇ ਨਾਲ ਇੱਕ ਮਿਸਤਰੀ ਹੋਰ ਸੀਗਾ, ਦੋ ਜਣੇ ਅਸੀਂ ਇੱਟਾਂ ਲਾਈ ਜਾਂਦੇ ਹਾਂ, ਆਪਦਾ ਫਰਸ਼ ਚਿਣੀ ਜਾਂਦੇ ਹਾਂ, ਸਾਡਾ ਕੋਈ ਬਹੁਤਾ ਧਿਆਨ ਨਾ ਵੀ ਆਲੇ ਦੁਆਲੇ ਕੀ ਹੋ ਰਿਹਾ। ਪਰ ਜਿਹੜੇ ਮਜ਼ਦੂਰ ਸੀ, ਉਹ ਮਜ਼ਦੂਰ ਤੁਹਾਨੂੰ ਪਤਾ ਫਰਸ਼ ਲਾਉਂਦੇ ਨੇ, ਟਾਈਮ ਮਿਲ ਜਾਂਦਾ ਉਹਨਾਂ ਨੂੰ, ਉਹ ਗਾਰਾ ਗੂਰਾ ਫੜਾ ਕੇ, ਇੱਟਾਂ ਉੱਟਾਂ ਫੜਾ ਕੇ ਖੜ੍ਹੇ ਰਹਿੰਦੇ ਨੇ, ਆਲੇ ਦੁਆਲੇ ਦੇਖੀ ਗਏ। ਤਾਂ ਉਹਦੇ 'ਚ ਇੱਕ ਮਜ਼ਦੂਰ ਨਾ ਜਿਹੜਾ ਮਤਲਬ ਲੱਡੇ ਪਿੰਡ ਦਾ ਮਜ਼ਦੂਰ ਸੀ ਇੱਕ, ਰਾਜੂ, ਰਾਜੂ ਉਹਦਾ ਨਾਂ, ਨਾਂ ਵੀ ਦੱਸ ਦਿੰਦਾ ਤੁਹਾਨੂੰ ਮੈਂ। ਉਹ ਕਹਿੰਦਾ ਲੈ ਓਏ, ਕਹਿੰਦਾ ਉਹ ਲਵਲੀ ਵੀਰੇ, ਕਹਿੰਦਾ ਆ ਗਈ ਦੇਖੀਂ ਕੰਬਾਈਨ, ਕਹਿੰਦਾ ਇਹ ਕੰਬਾਈਨ ਦੇਖ ਕੇ ਕਹਿੰਦਾ ਆ ਗਈ ਦੇਖੀਂ ਹੁਣ, ਕਹਿੰਦਾ ਇਹ ਵੱਢ ਜੂ 2 ਮਿੰਟਾਂ 'ਚ ਹੀ, ਕਹਿੰਦਾ ਇਹ ਹੁਣ ਬਣਾ ਕੇ ਲੈ ਜੂ, ਕਹਿੰਦਾ ਪੈਸੇ। ਉਦੋਂ ਸਾਡੀ 250-300 ਦਿਹਾੜੀ ਹੁੰਦੀ ਸੀ, ਕਹਿੰਦਾ ਆਪਾਂ ਤਾਂ ਸਾਰੀ ਦਿਹਾੜੀ ਮਰਦੇ ਰਹਿੰਦੇ ਹਾਂ। ਉਹ ਮੈਂ ਕਿਹਾ ਸਾਲਿਆ ਐਂ ਨਹੀਂ ਕਹੀਦਾ ਵੀ ਇਹ ਤਾਂ ਵਿਚਾਰੇ ਇੰਨਾ ਇੰਨਾ ਪੈਸਾ ਲਾਇਆ ਇਹਨਾਂ ਨੇ, ਲੱਖਾਂ ਰੁਪਈਆ ਲਾਇਆ ਕੋਈ ਤਾਂ ਜਾ ਕੇ ਕਿਤੇ ਕਿਰਾਇਆ ਬਣਦਾ ਇਹਨਾਂ ਦਾ, ਕਿਹੜਾ ਰੋਜ਼ ਹੀ ਐਵੇਂ ਸੀਜ਼ਨ ਹੁੰਦਾ ਮਸਾਂ। ਹਜੇ ਇੰਨੀ ਗੱਲ ਹੀ ਮਤਲਬ ਨਹੀਂ ਨਹੀਂ ਕਹਿੰਦਾ ਹੁਣ ਲੈ ਜਾਊ, ਕਹਿੰਦਾ ਬਹੁਤ ਰੇਟ ਕਰਿਆ ਪਿਆ ਫਲਾਨਾ ਢਿਮਕਾ ਅਮਕਾ। ਚਲੋ ਉਹਨੇ ਗੱਲਾਂ ਬਾਤਾਂ ਸੁਣਾਈਆਂ। ਉਹ ਬੰਦੇ ਜੀ ਚਾਹ ਪੀ ਕੇ ਤੁਸੀਂ ਯਕੀਨ ਮੰਨਿਓ, ਬੰਦੇ ਨੇ ਇੱਕ ਗੇੜਾ ਹੀ ਦਿੱਤਾ ਹਜੇ ਕੰਬਾਈਨ ਦਾ, ਤਾਂ ਦੂਜੇ ਗੇੜੇ ਦੇ ਵਿੱਚ ਖੇਤ ਦੇ ਵਿੱਚ ਨਾ ਕਿਤੇ ਕੰਡਿਆਂ ਵਾਲੀ ਤਾਰ ਪਈ ਸੀ ਸਾਰੀ, ਉਹਦੇ ਮੂਹਰਲੇ ਕਟਰ ਜੋ ਘੁੰਮਦਾ ਹੁੰਦਾ ਗਾ, ਕਟਰ ਕੁਟਰ ਦੇ ਵਿੱਚ ਫਿਰ ਗਈ ਜੀ। ਕੰਬਾਈਨ ਦੇ ਵਿੱਚ ਉਹਦੀ ਤਾਰ, ਸਾਰੀ ਤਾਰ ਫਿਰ ਗਈ। ਸਾਰੀ ਤਾਰ ਫਿਰੀ ਹੋਈ ਵਿਚਾਰੇ ਦਾ, ਤੁਸੀਂ ਐਂ ਮੰਨਿਓ, ਯਕੀਨ ਮੰਨਿਓ, ਕਾਲੀ ਜ਼ਬਾਨ ਦੀ ਜਿਹੜੀ ਗੱਲ ਕਹਿ ਦਿੰਦੇ ਆਪਾਂ ਜਾਂ ਕਹਿ ਦਿੰਦੇ ਹਾਂ ਨਜ਼ਰਾਂ ਵਾਲੀ, ਨਜ਼ਰ ਲੱਗਣ ਵਾਲੀ, ਤਾਂ ਉਹ ਵਿਚਾਰੇ ਦੀ ਕੰਬਾਈਨ ਸੀਜ਼ਨ ਉੱਪਰੋਂ ਸੀਜ਼ਨ ਵੀ ਕਹੇ ਵੀ ਹਾਂ, ਸਾਰੇ ਪਾਸੇ ਕੰਬਾਈਨ ਦੀ ਇੰਨੀ ਮੰਗ ਸੀ ਸਾਰੇ ਪਾਸੇ। 2 ਦਿਨ ਉਹ ਵਿਚਾਰੇ ਦੇ ਕੰਬਾਈਨ ਦੇ ਅੰਦਰ ਤੱਕ ਉਹਦੇ ਸਾਰੀਆਂ ਤਾਰਾਂ ਫਿਰ ਗਈਆਂ। ਅਤੇ ਮੈਨੂੰ ਅੱਜ ਵੀ ਉਹ ਦਿਨ ਯਾਦ ਹੈ। ਮੈਂ ਅੱਜ ਵੀ ਉਹ ਬੰਦੇ ਨੂੰ ਕਹਿ ਦਿੰਦਾ ਹੁੰਦਾ ਵੀ ਇੰਨਾ ਸਾਲਿਆ ਇੱਦਾਂ ਦਾ ਉਹ 'ਤੇ ਹਾਂ ਮਾਰੀ ਨਾ ਤੈਂ ਉਹਦੇ 'ਤੇ ਵਿਚਾਰੇ 'ਤੇ, ਤਾਂ ਉਹਦੀ ਕੰਬਾਈਨ ਦੇ ਹੀ ਮਤਲਬ ਬੇੜਾ ਹੀ ਬਿਠਾ ਤਾ ਉਹਦਾ। 2 ਦਿਨ ਉੱਥੇ ਖੜ੍ਹੇ ਰਹੇ ਅਤੇ ਉਹਨੂੰ ਪੁੱਛਿਆ, ਕਹਿੰਦਾ ਬਾਈ ਜੀ, ਕਹਿੰਦਾ ਸਾਰੇ ਸੀਜ਼ਨ ਦੀ ਇਹ ਅੱਧੇ ਸੀਜ਼ਨ ਦੀ ਕਹਿੰਦਾ ਕਮਾਈ ਇਹ 'ਤੇ ਲੱਗ ਜੂ। ਕਹਿੰਦਾ ਫੋਰਮੈਨ ਨੇ ਸਾਰੀ ਖੋਲ੍ਹ ਖੋਲ੍ਹ ਕੇ ਉਹ ਕੁੱਲ ਮਿਲਾ ਕੇ ਵੀ ਅੰਦਰ ਤੱਕ ਉਹਦੇ ਤਾਰ, ਕੰਡਿਆਂ ਵਾਲੀ ਤਾਰ ਚਲੀ ਗਈ। ਸੋ ਵੀਰੋ, ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀਆਂ ਇਹ ਜ਼ਬਾਨ ਕੋਈ ਹੁੰਦੀ ਆ ਨਾ, ਇਹ ਹਾਂ ਜੀ ਲੈ ਕੇ ਲਓ ਜੀ ਆ ਗਿਆ ਜੀ, ਇੱਦਾਂ ਕਰ ਦੂ, ਇੱਦਾਂ ਕਰ ਦੂ, ਇਹ ਚੀਜ਼ਾਂ ਤੋਂ ਨਜ਼ਰਾਂ 'ਤੇ ਹੁੰਦੀਆਂ ਨੇ ਲਾਜ਼ਮੀ। ਇਹ ਚੀਜ਼ਾਂ ਨੂੰ ਇਗਨੋਰ ਨਾ ਕਰਿਆ ਕਰੋ। ਮੈਂ ਆਪਦੇ ਐਕਸਪੀਰੀਅੰਸ, ਤਜਰਬਾ, ਕੋਈ ਮੈਂ ਝੂਠ ਨਹੀਂ ਬੋਲ ਰਿਹਾ। ਸਾਡੇ ਠੇਕੇਦਾਰ ਸਾਹਿਬ ਜੇ ਇਹ ਵੀਡੀਓ ਸੁਣਨਗੇ ਤਾਂ ਉਹ ਵੀ ਲਾਜ਼ਮੀ ਕਮੈਂਟ ਕਰਨਗੇ, ਤੁਹਾਨੂੰ ਦੱਸਣਗੇ ਵੀ ਹਾਂ ਇਹ ਗੱਲ ਸਹੀ ਹੈ ਕਿ ਨਹੀਂ। ਅਤੇ ਇੱਦਾਂ ਦਾ ਜਾਣੀ ਸਾਡੇ ਨਾਲ ਇਹ ਤਜਰਬਾ ਬਣਿਆ। ਸੋ ਵੀਰੋ, ਕਹਿਣ ਦਾ ਮਤਲਬ ਕੁੱਲ ਮਿਲਾ ਕੇ ਇਹੀ ਹੈ ਵੀ ਇਹ ਚੀਜ਼ਾਂ ਨੂੰ ਇਗਨੋਰ ਨਾ ਕਰਿਆ ਕਰੋ। ਗੁਰੂ ਮਹਾਰਾਜ ਦਾ ਨਾਮ ਨਾ ਜ਼ਰੂਰ ਜਦੋਂ ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਤਾਂ ਲੈ ਲਿਆ ਕਰੋ। ਪਹਿਲੀ ਗੱਲ ਤਾਂ ਕਿਸੇ 'ਤੇ ਕੋਈ ਕਿਸੇ ਦੀ ਮਿਹਨਤ ਦੇ ਉੱਪਰ ਇੱਦਾਂ ਅੱਖ ਧਰਨੀ ਨਹੀਂ ਚਾਹੀਦੀ। ਇੱਦਾਂ ਦੇ ਆਪਾਂ ਨੂੰ ਕੁਛ ਮਤਲਬ ਆਹ ਆ ਗਈ ਓਏ, ਹੁਣ ਬਣਾ ਕੇ ਲੈ ਜਾਊ ਪੈਸੇ, ਜੇ ਇਹ ਕਰ ਜੂ, ਉਹ ਕਰ ਜੂ, ਇੱਦਾਂ ਦੇ ਸ਼ਬਦ ਆਪਾਂ ਨੂੰ ਯੂਜ ਹੀ ਨਹੀਂ ਕਰਨੇ ਚਾਹੀਦੇ ਕਿਸੇ ਪ੍ਰਤੀ, ਕਿਉਂਕਿ ਸਭ ਦਾ ਆਪਦਾ ਆਪਦਾ ਸਰਕਲ ਹੈ ਜਿੱਦਾਂ ਵੀ ਹੈਗਾ। ਸੋ ਵੀਰੋ, ਇਹ ਮੇਰੇ ਜ਼ਿੰਦਗੀ ਦਾ ਐਕਸਪੀਰੀਅੰਸ ਸੀ। ਜੇ ਕੋਈ ਗਲਤੀ ਭੁੱਲ ਚੁੱਕ ਹੋਈ ਤਾਂ ਮਾਫ ਕਰਨਾ। ਧੰਨਵਾਦ, thank you.